ਮਾਜ ਆ ਕੇ ਲਵਲੀ ਵਾਲਿਆਂ ਦੀ ਐ ਸਰਦਾਰ ਬੰਦੇ ਰੱਖੇ ਗੋਲ ਗੱਪੇ ਖਵਾਉਣ ਨੂੰ ਹਾਂ ਬਈ ਕਿੰਨੀ ਤਨਖਾਹ ਹੈਗੀ ਐ ਭਈ ਤੁਸੀਂ ਗੋਲ ਗੱਪੇ ਖਾ ਲਓ ਨਾ ਐਨਾ ਐਟੀਟਿਊਡ ਦੱਸ ਕਿਹੜੀ 2 ਲੱਖ ਰੁਪਏ ਤਨਖਾਹ ਹੈਗੀ ਜਿਹੜੀ ਦੱਸ ਨਹੀਂ ਰਿਹਾ ਹੈ ਹੋਰ ਲਾਂ ਮਾ ਜੀ ਬਹੁਤ ਜ਼ਿਆਦਾ ਐਟੀਟਿਊਡ ਨਹੀਂ ਹਾਂ ਗੱਲ ਹੀ ਨਹੀਂ ਕਰ ਰਿਹਾ ਯਾਰ ਇਹ ਤਾਂ ਜਵਾਬ ਹੀ ਨਹੀਂ ਦੇ ਰਿਹਾ ਸਾਡੀ ਗੱਲ ਦਾ ਕਪੜੇ ਕੋਪੜੇ ਵਧੀਆ ਪਵਾ ਕੇ ਖੜਾ ਕਰਤਾ ਅਟਰੈਕਸ਼ਨ ਨੂੰ ਅੱਜ ਕੱਲ ਨਾ ਮਾਰਕੀਟਿੰਗ ਦੇ ਤਰੀਕੇ ਹੈਗੇ ਆ ਐਦਾਂ ਦੇ ਬੰਦੇ ਨੂੰ ਖੜਾ ਕਰੋ ਤੇ ਲੱਗਦਾ ਹਾਈ ਜੀਨ ਹੈਗਾ ਲੋਕੀ ਖਾਈ ਜਾਂਦੇ ਆਗੇ ਭਾਜੀ ਖਾ ਲਓ ਨਾ ਜਲਦੀ ਮੈਂ ਹੋਰ ਬਣਾਤਾ ਅਰੇ ਕੁਤ ਲਾਦਾ ਨਹੀਂ ਹੋ ਰਾਂ ਇਹਨਾਂ ਦਾ ਹੋਰ ਲਾਮਾਈ ਕੇ ਬਸ ਜੀ ਬਾ ਤੇਰੇ ਤੌਰ ਨਹੀਂ ਖਾਣੇ ਇੰਨੇ ਕੀ ਠੀਕ ਹੈ ਇਗਨੋਰ ਤੋ ਐਸੇ ਕਰ ਪਤਾ ਲੱਗੇ ਤੁਹਾਨੂੰ ਵੀ ਪਤਾ ਲੱਗੇ ਤੁਹਾਨੂੰ ਵੀ ਐਟੀਟਿਊਡ ਆ ਗਿਆ ਤੇਰੇ ਵਾਂਗ अभी आपस की गल नहीं कर रहे <laughs> आया वड्डा <laughs> बेचड़े गोलगप्पे ते एटीट्यूड मालका वाला <laughs> आओ अंदर चलिए नहीं दादा नखरे थे यार अरे यार फंक्शन के लिए मिठाई का क्या करें यार यहीं से ले, ले लें, लें। हाँ यहीं से ले लेते हैं केस लवली का तो बेट टेस्ट कराना है कर यार ये या कि रोज़ मलाई देखो टेस्ट करके हम्म ये तो बहुत टेस्टी है यार सही है फिर एक काम कर दें यार मैं भी टेस्ट कर लेना अगर मिठाई ना बुकिंग करा ले है। नहीं सच में बहुत टेस्टी है हुँ? बुकिंग करा लेते हैं दस दिन पहले ऑर्डर देंगे ना और ज्यादा क्वांटिटी में लेंगे तो शायद ऑनर भी कर दे बढ़िया यार, वैसे इतना रीजनेबल है। हाँ, तो और मिल जाएगा ऊपर हमें डिस्काउंट मिल गया ना तो और ज्यादा हमारे ਸਤਿ ਸ਼੍ਰੀ ਅਕਾਲ ਬਾਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਆਓ ਪਲੀਜ਼ ਬੈਠੋ ਹਾਂਜੀ ਦੱਸੋ ਜੀ ਕੀ ਸੇਵਾ ਕੀਤੀ ਹੋਵੇ ਵੈਸੇ ਬੜਾ ਨਾਮ ਸੁਣਿਆ ਸੀ ਬਾਜੀ ਕੇਸ लवली ਦਾ ਅੱਜ ਅਸੀਂ ਆਏ ਹਾਂ ਅਸੀਂ ਮਠਾਈ ਟੇਸ ਕੀਤੀ ਬੜੀ ਸਵਾਦ ਮਠਾਈ ਹੈ ਤੇ ਐਕਚੁਅਲੀ ਨਾ ਸਾਡੇ ਘਰ ਫੰਕਸ਼ਨ ਹੈਗਾ 10 ਦਿਨ ਬਾਅਦ ਤੇ ਅਸੀਂ ਸੋਚਿਆ ਵੀ ਲੱਗੇ ਹਾ ਤੇ ਮਠਾਈ ਦੀ ਬੁਕਿੰਗ ਕਰਾ ਲਈਏ ਤੇ ਕੀ ਪ੍ਰੋਸੀਜਰ ਹੈਗਾ ਦੱਸੋਗੇ ਬਾਜੀ ਕੀ ਐਕਚੁਅਲੀ ਨਾ ਮੈਂ ਮਠਾਈ ਚ ਡੀਲ ਨਹੀਂ ਕਰਦਾ ਮੈਂ ਬੇਕਰੀ ਡੀਲ ਕਰਦਾ ਮਠਾਈ ਤੇ ਮੇਰਾ ਛੋਟਾ ਬਰਾਦਰ ਡੀਲ ਕਰਦਾ ਜੇ ਤੁਹਾਡੀ ਬੁਕਿੰਗ ਕਨਫਰਮ ਹੁੰਦੀ ਆ ਤਾਂ ਮੈਂ ਉਹਨਾਂ ਨੂੰ ਬੁਲਾ ਲਵਾਂ ਹਾਂਜੀ ਬੁਲਾਓ ਜੀ ਬੁਲਾਓ ਭਾਜੀ ਲੋ ਵੀਰੇ ਜੇ ਆਫਿਸ ਤੇ ਚਾਈ ਇੱਕ ਬੁਕਿੰਗ ਆਈ ਹੈ ਹਾਂਜੀ ਵੀਰੇ ਬੁਲਾਇਆ ਸੀ ਸੁਰਿੰਦਰ ਵੀਰੇ ਇਹਨਾਂ ਦਾ ਆਰਡਰ ਹੈ ਮਠਾਈ ਦਾ ਉਹ ਨੋਟ ਕਰ ਲੈ ਹਾਂਜੀ ਹਾਂ ਸਰ ਕੀ ਹੈ ਤੁਹਾਡਾ ਰੋਜ਼ ਮਲਾਈ ਹੈਗੀ ਸਾਡੀ ਰੋਜ਼ ਮਲਾਈ ਵਰਫੀ ਕਿੰਨੇ ਡੱਬੇ ਚਾਹੀਦੇ 200 ਡੱਬੇ 200 ਕਿੰਨੀ ਤਰੀਕ ਚਾਹੀਦਾ 10 ਤਰੀਕ ਆ ਆਉਣ ਵਾਲੀ ਹੈ 10 ਠੀਕ ਹੈ ਸਰ ਤੁਹਾਨੂੰ 9 ਤਰੀਕ ਨੂੰ ਮਿਲ ਜਾਣਗੇ ਸ਼ਾਮ ਤੱਕ ਤੁਸੀਂ ਕੁਝ ਐਡਵਾਂਸ ਬੁਕਿੰਗ ਕਰਵਾ ਦਿਓ ਹਾਂਜੀ ਮੈਂ ਕਰ ਦਿੰਦਾ ਵੀਰੇ ਇਹਨਾਂ ਨੂੰ 10% ਡਿਸਕਾਊਂਟ ਦੇ ਦੇਣਗੇ 10% ਡਿਸਕਾਊਂਟ ਅੱਗੇ ਤਾਂ ਤੂੰ ਕਿਸ ਨੂੰ ਕਰਦਾ ਨਹੀਂ ਕੋਈ ਨਾ ਵੀਰੇ ਮੇਰੀ ਜਾਨ ਪਛਾਣਦੇ ਨੇ ਨਾ ਜਾਨ ਪਛਾਣਦੇ ਆ ਥੋੜੀ ਦੇਰ ਪਹਿਲਾਂ ਹੀ ਜਾਣ ਪਛਾਣ ਹੋਈ ਆ ਅੱਛਾ ਇਨਸਾਨ ਨੇ ਤਾਂ ਮੈਂ ਕਰਤਾ ਠੀਕ ਆ ਵੀਰੇ ਮੈਂ ਕਸਟਮਰ ਨੇ ਦੇਖ ਲਾਂ ਹਾਂ ਇੱਕ ਪਿੰਟ ਵੀਰੇ ਜੇ ਤੁਸੀਂ ਬਾਹਰ ਦੱਸ ਦਿੰਦੇ ਯਾਰ ਕਿ ਤੁਸੀਂ ਆਨਰ ਹੈਗੇ ਹੋ ਮੈਂ ਨਾ ਟੀਜ਼ ਕਰਦਾ ਰਿਹਾ ਤੁਹਾਨੂੰ ਤੁਸੀਂ ਕੁਝ ਕਿਹਾ ਵੀ ਨਹੀਂ ਪਹਿਲੀ ਗੱਲ ਤਾਂ ਵੀਰੇ ਤੁਸੀਂ ਕਸਟਮਰ ਹੋ ਸਾਡੇ ਲਈ ਰੱਬ ਜੇ ਕਸਟਮਰ ਨਾ ਹੋਣ ਸਾਡਾ ਕੰਮ ਕਿਵੇਂ ਚੱਲੂਗਾ ਤੁਸੀਂ ਕੁਝ ਵੀ ਕਹਿ ਸਕਦੇ ਹੋ ਦੂਜੀ ਗੱਲ ਇਹ ਮੈਂ ਆਪਣੇ ਆਪ ਨੂੰ ਕਦੇ ਓਨਰ ਸਮਝਿਆ ਨਹੀਂ ਉੱਥੇ ਮੈਂ ਤਾਂ ਕੁਝ ਨਹੀਂ ਬੋਲਿਆ ਵੀਰੇ ਉਹ ਸਾਡਾ ਕਰਮ ਹੈ ਸਾਡਾ ਧਰਮ ਹੈ ਸਾਡੀ ਕਿਰਤ ਹੈ ਅਸੀਂ ਉਹ ਬੜੀ ਖੁਸ਼ੀ ਨਾਲ ਕਰਦੇ ਹਾਂ ਮੈਨੂੰ ਆਹ ਕੁਰਸੀ ਦਾ ਸ਼ੌਂਕ ਨਹੀਂ ਹੈਗਾ ਵੀਰੇ ਮੇਰਾ ਭਰਾ ਬੈਠਾ ਮੇਰਾ ਰੱਬ ਬੈਠਾ ਮੈਂ ਆਰਾਮ ਨਾਲ ਕੰਮ ਕਰ ਰਿਹਾ ਆਪਣਾ ਨਾਲੇ ਮੈਂ ਰੋਜ਼ ਉੱਥੇ ਨਹੀਂ ਹੁੰਦਾ ਮੈਂ ਕਾਊਂਟਰ ਚੇਂਜ ਕਰਦਾ ਰਹਿਣਾ ਕਿਉਂਕਿ ਅੱਜ ਤੋਂ 5 ਸਾਲ ਪਹਿਲਾਂ ਨਾ ਸਿਓ ਸਿਰਫ ਗੋਲ ਗੱਪੜੀ ਲਈ ਰੀਡੀ ਤੋਂ ਸਟਾਰਟ ਕੀਤਾ ਸੀ ਤੇ ਜੋ ਵੀ ਰੱਬ ਨੇ ਦਿੱਤਾ ਹੈ ਨਾ ਉਹਦਾ ਹਮੇਸ਼ਾ ਅਸੀਂ ਸ਼ੁਕਰ ਕਰਦੇ ਹਾਂ ਕਸਟਮਰ ਰੋਜ਼ ਆਉਂਦੇ ਨੇ ਰੋਜ਼ ਨਵੇਂ ਕਮੈਂਟ ਆਉਂਦੇ ਨੇ ਸਾਨੂੰ ਆਦਤ ਹੋ ਗਈ ਹੈ ਤੁਸੀਂ ਕਹਿ ਰਹੇ ਸੀ ਨਾ ਕਿ ਐਟੀਟਿਊਡ ਹੈ ਹਾਸਰ ਜਿਵੇਂ ਉਹਤੇ ਕੁਝ ਵੀ ਬੋਲਦਾ ਨਾ ਵੀਰੇ ਤੁਹਾਨੂੰ ਐਟੀਟਿਊਡ ਹੀ ਲੱਗਣਾ ਸੀ ਇਸ ਕਰਕੇ ਤਾਂ ਕੁਝ ਨਹੀਂ ਬੋਲਿਆ ਮੈਂ ਆਪਣੇ ਕੰਮ ਦੀ ਇੱਜ਼ਤ ਕਰਦਾ ਕੰਮ ਦੀ ਇੱਜ਼ਤ ਕਰਦਾ ਰਹੂੰਗਾ ਕਿ ਜਿੰਨੇ ਵੀ ਮੇਰੇ ਕਸਟਮਰ ਆਉਂਦੇ ਨੇ ਮੇਰੇ ਲਈ ਰੱਬ ਦਾ ਤੁਸੀਂ ਪਲੀਜ਼ ਇੰਜੋਏ ਕਰੋ ਮੈਂ ਚਾਹ 커피 ਭੇਜਦਾ ਸੌਰੀ ਵੀਰੇ ਮੈਂ ਨਹੀਂ ਨਹੀਂ ਸੌਰੀ ਨਾ ਕਰੋ ਵੀਰੇ ਤੁਸੀਂ ਕਸਟਮਰ ਨੂੰ ਪਹਿਲਾਂ ਕਿਹਾ ਨਾ ਤੁਹਾਨੂੰ ਪਲੀਜ਼ ਬੈਠੋ ਥੈਂਕ ਯੂ ਯਾਦ ਰੱਖਿਓ ਕਿਰਤ ਦੀ ਕਦਰ ਕਰਨ ਵਾਲਿਆਂ ਵਾਸਤੇ ਰੱਬ ਹਮੇਸ਼ਾ ਨਵੇਂ ਮੌਕੇ ਦਿੰਦਾ ਪਰ ਹਾਂ ਜਿਹੜਾ ਬੰਦਾ ਆਪਣੀ ਸ਼ੁਰੂਆਤ ਭੁੱਲ ਜਾਂਦਾ ਤਾਂ ਰੱਬ ਉਸ ਨੂੰ ਉਸ ਦੀ ਔਕਾਤ ਜ਼ਰੂਰ ਯਾਦ ਕਰਾਉਂਦਾ ਰਹਿੰਦਾ